ਪਾਵਨ ਤਖਤ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਘੱਲੂਘਾਰੇ ਨੂੰ ਮਨਾਇਆ ਜਾ ਰਿਹਾ ਹੈ। ਸਮੁੱਚੇ ਸਤਿਕਾਰਯੋਗ ਦਲ ਪੰਥ, ਸਾਡੀਆਂ ਟਕਸਾਲਾਂ, ਧਾਰਮਿਕ ਜਥੇਬੰਦੀਆਂ ਅਤੇ ਸੱਚੇ ਪਾਤਸ਼ਾਹ ਜੀ ਉਹ ਸਮੁੱਚਾ ਖਾਲਸਾ ਪੰਥ ਇਸੇ ਤਰ੍ਹਾਂ ਇੱਕ ਮਿੱਕ ਰਵੇ।
ਛੇ ਜੂਨ ਯਾਨੀ ਮੌਕਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਕਾ ਨੀਲਾ ਤਾਰਾ ਦੇ ਸ਼ਹੀਦਾਂ ਨੂੰ ਹਰ ਸਾਲ ਦੀ ਤਰ੍ਹਾਂ ਯਾਦ ਕਰਨ ਦਾ। ਇਕਤਾਲੀਵੇਂ ਘੱਲੂਘਾਰੇ ਦਿਹਾੜੇ ਮੌਕੇ ਕੌਮ ਵੱਲੋਂ ਸਿਰ ਜੋੜ ਕੇ ਬੈਠਣ ਅਤੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਦਾ ਜੋ ਤਤਕਾਲੀ ਕਾਂਗਰਸ ਸਰਕਾਰ ਵੱਲੋਂ ਕੀਤੀ ਤਸ਼ੱਦਦ ਦਾ ਸ਼ਿਕਾਰ ਹੋਏ। ਪਰ ਮਾਹੌਲ ਵਿੱਚ ਤਣਾਅ ਸੀ ਕਿਉਂਕਿ ਸਥਿਤੀ ਟਕਰਾਅ ਦੀ ਬਣ ਰਹੀ ਸੀ। ਸੰਗਤ ਸਵੇਰ ਤੋਂ ਹੀ ਵੱਡੀ ਗਿਣਤੀ ਵਿੱਚ ਪਹੁੰਚੀ, ਨਿਹੰਗ ਜਥੇਬੰਦੀਆਂ ਵੀ ਪਹੁੰਚੀਆਂ, ਟਕਸਾਲ ਦੇ ਆਗੂ ਵੀ ਪਹੁੰਚੇ। ਹਰ ਸਾਲ ਦੀ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅਰਦਾਸ ਕੀਤੀ ਅਤੇ ਇਸ ਵਾਰ ਅਰਦਾਸ ਦੇ ਦੌਰਾਨ ਹੀ ਉਹਨਾਂ ਨੇ ਕੌਮ ਦੇ ਨਾਂ ਸੰਦੇਸ਼ ਵੀ ਦਿੱਤਾ। ਕਿਹਾ ਕਿ ਕੌਮ ਨੂੰ ਬੰਦੀ ਸਿੰਘਾਂ ਦੀ ਰਿਹਾਈ ਲਈ ਮਿਲ ਕੇ ਯਤਨ ਕਰਨੇ ਚਾਹੀਦੇ ਨੇ। ਪੰਜਾਬ ਕਦੇ ਵੀ ਜੰਗ ਦਾ ਅਖਾੜਾ ਨਾ ਬਣੇ। ਕੌਮ ਨੂੰ ਦਰਪੇਸ਼ ਚੁਣੌਤੀਆਂ ਦੇ ਸਾਹਮਣੇ ਜ਼ਰੂਰਤ ਹੈ ਇਕਜੁੱਟਤਾ ਦੀ।
ਪਾਵਨ ਤਖਤ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਘੱਲੂਘਾਰੇ ਨੂੰ ਮਨਾਇਆ ਜਾ ਰਿਹਾ ਹੈ। ਪਾਤਸ਼ਾਹ ਆਪ ਨੇ ਕਿਰਪਾ ਕਰਨੀ, ਸਿੱਖ ਕੌਮ ਨੂੰ ਦ੍ਰਿੜਤਾ ਬਖਸ਼ਣੀ, ਇਸੇ ਤਰ੍ਹਾਂ ਯੋਧਿਆਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਬਲ ਬਖਸ਼ਣਾ। ਮੀਰੀ ਪੀਰੀ ਦੇ ਮਾਲਕਾ, ਅੱਜ ਵੀ ਸਿੱਖਾਂ ਦੇ ਕਕਾਰਾਂ ਦੇ ਨਾਲ ਸੱਚੇ ਪਾਤਸ਼ਾਹ ਜੀ ਉਹ ਸਾਡੀ ਪਛਾਣ ਨੂੰ ਧੁੰਦਲਾ ਕਰਨ ਦੇ ਲਈ ਕਈ ਕਾਰਵਾਈਆਂ ਹੋ ਰਹੀਆਂ ਨੇ। ਸੱਚੇ ਪਾਤਸ਼ਾਹ ਜੀਓ, ਬੰਦੀ ਸਿੰਘ ਸਮੇਤ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰੋ, ਕੌਮ ਨੂੰ ਇਤਫਾਕ ਬਖਸ਼ੋ। ਅਸੀਂ ਇਹਨਾਂ ਦੀਆਂ ਰਿਹਾਈਆਂ ਦੇ ਲਈ ਕੌਮ ਮਿਲ ਜੁਲ ਕੇ ਯਤਨ ਕਰੇ ਜੀਓ। ਪਾਤਸ਼ਾਹ ਜੀਓ, ਅੱਜ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਪੰਥ ਦੇ ਉੱਤੇ ਮਿਹਰ ਭਰਿਆ ਹੱਥ ਰੱਖੋ ਸੱਚੇ ਪਾਤਸ਼ਾਹ ਜੀਓ। ਇਹ ਪੰਥ, ਇਹ ਪੰਜਾਬ ਸਿੱਖਾਂ ਦਾ ਹੋਮਲੈਂਡ ਹੈ। ਆਪਣਾ ਮਿਹਰ ਭਰਿਆ ਹੱਥ ਰੱਖੋ। ਇਹ ਕਦੀ ਵੀ ਸੱਚੇ ਪਾਤਸ਼ਾਹ ਜੀਓ ਜੰਗ ਦਾ ਅਖਾੜਾ ਨਾ ਬਣੇ।
ਜਥੇਦਾਰ ਸਾਹਿਬ ਦਾ ਕੌਮ ਦੇ ਨਾਂ ਸੰਦੇਸ਼ ਖਤਮ ਹੋਇਆ ਤਾਂ ਦੂਜੇ ਪਾਸੇ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਧਾਨ ਧਾਮੀ ਨੇ ਸਨਮਾਨਿਤ ਕੀਤਾ। ਧਾਮੀ ਨੇ ਵੀ ਕੌਮ ਨੂੰ ਇਕੱਠੇ ਹੋ ਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਲੜਨ ਦੀ ਅਪੀਲ ਕੀਤੀ। ਕਿਹਾ ਕਿ ਸਾਡੇ ਆਪਸੀ ਮਤਭੇਦ ਦੇ ਕਾਰਨ ਹੀ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਅੱਜ ਵੀ ਬੰਦੀ ਸਿੰਘ ਜੇਲ੍ਹਾਂ ਵਿੱਚ ਬੰਦ ਨੇ।
ਉਸ ਵੇਲੇ ਦੀ ਹਾਕਮ ਸਰਕਾਰ, ਕਾਂਗਰਸ ਸਰਕਾਰ ਵੱਲੋਂ ਦੋ ਜੂਨ ਉੱਨੀ ਸੌ ਚੁਰਾਸੀ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤਖਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ, ਟੈਂਕਾਂ ਤੋਪਾਂ ਦਾ ਨਿਸ਼ਾਨਾ ਬਣਾਇਆ ਗਿਆ। ਤੇ ਜਦੋਂ ਇਹ ਜੂਨ ਦਾ ਮਹੀਨਾ ਆਉਂਦਾ, ਸਿੱਖ ਦੇ ਅੰਦਰ ਉਹੀ ਪੁਰਾਣੀ ਤੜਫ ਜਿਹੜੀ ਆ ਉਹ ਝਲਕਦੀ ਆ, ਉਹ ਪਲਮਦੀ ਆ। ਇਹੀਓ ਕਾਰਨ ਆ ਕਿ ਅੱਜ ਜਿਹੜਾ ਆਪਾਂ ਛੇ ਜੂਨ ਦਾ ਦਿਹਾੜਾ ਮਨਾ ਰਹੇ ਹਾਂ, ਬਹੁਤ ਵੱਡੇ ਪੱਧਰ ਦੇ ਉੱਤੇ ਸੰਗਤ ਇਹਦੇ ਵਿੱਚ ਸ਼ਮੂਲੀਅਤ ਕਰਦੀ ਆ ਤੇ ਉਹ ਮਹਾਨ ਆਪਣੇ ਸ਼ਹੀਦਾਂ ਨੂੰ ਫੁੱਲ ਤੇ ਸਤਿਕਾਰ ਭੇਟ ਕਰਦੀ ਹੈ। ਕੌਮ ਤੋਂ ਮੈਂ ਇੱਕ ਇਹ ਵੀ ਨਿਮਰਤਾ ਸਹਿਤ ਅਪੀਲ ਕਰਦਾ, ਜੇ ਅੱਜ ਕੌਮ ਇੱਕ ਇੱਕ ਕਰ ਲਵੇ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਹੋਰ ਉਹਨਾਂ ਦੇ ਸਾਥੀ ਸਾਰੇ ਉਹ ਬਹੁਤ ਛੇਤੀ ਬਾਹਰ ਆ ਸਕਦੇ ਆ। ਕਿਉਂ ਅੰਦਰ ਡੱਟੇ ਪਏ ਡੱਕੇ ਪਏ ਆ? ਡੈਮੋਕ੍ਰੇਸੀ ਨਾਂ ਦੀ ਚੀਜ਼ ਸਾਡੇ ਲਈ ਮੇਰਾ ਖਿਆਲ ਹੈ ਇੱਥੇ ਪੰਜਾਬ ਦੇ ਬੰਦੀ ਸਿੰਘਾਂ ਤੇ ਲਾਗੂ ਨਹੀਂ ਵੀ ਤੇਤੀ ਸਾਲ ਚੌਂਤੀ ਸਾਲ ਦਾ ਬੰਦਾ ਅੰਦਰ ਬੈਠਾ ਤੇ ਵੀਹ ਸਾਲ 'ਚ ਉਹਦੀ ਕਨਵਿਕਸ਼ਨ ਵੀ ਪੂਰੀ ਹੋ ਗਈ ਤੇ ਸ਼ਾਇਦ ਵਿਧੀ ਵਿਧਾਨ ਵੱਖਰੇ ਆ। ਇਹ ਸਾਰਾ ਕੁਝ ਤਾਂ ਹੀ ਵਾਪਰ ਰਿਹਾ ਕਿਉਂਕਿ ਕੌਮ ਦੇ ਵਿੱਚ ਇਸ ਵੇਲੇ ਮਤਭੇਦ ਬਹੁਤ ਵੱਡੇ ਆ। ਗੁਰੂ ਸਾਹਿਬ ਕਿਰਪਾ ਕਰਨ ਸਾਰੇ ਮਤਭੇਦ ਭੁਲਾ ਕੇ ਇੱਕ ਪਲੇਟਫਾਰਮ ਤੇ ਜਿੱਲੇ ਕੌਮ ਇਕੱਠੀ ਹੋ ਗਈ, ਫਿਰ ਕੋਈ ਕਾਰਜ ਨਹੀਂ ਜਿਹੜਾ ਨਾ ਹੱਲ ਹੋ ਸਕੇ।
ਸਮਾਗਮਾਂ ਵਿਚਾਲੇ ਹਰ ਅੱਖ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਤੇ ਸੀ, ਜੋ ਸਾਥੀਆਂ ਨਾਲ ਸ਼੍ਰੀ ਦਰਬਾਰ ਸਾਹਿਬ ਪਹੁੰਚੇ। ਉਹਨਾਂ ਵੀ ਇਕਜੁੱਟਤਾ ਦੀ ਗੱਲ ਕੀਤੀ, ਕਿਹਾ ਕਿ ਸ਼ਾਂਤੀ ਨਾਲ Ghallughara ਦਿਵਸ ਮਨਾਇਆ ਗਿਆ, ਪੂਰੇ ਵਿਸ਼ਵ ਵਿੱਚ ਚੰਗਾ ਸੰਦੇਸ਼ ਗਿਆ ਅਤੇ ਸਭ ਕੁਝ ਹੋਇਆ ਸ਼੍ਰੋਮਣੀ ਕਮੇਟੀ ਪ੍ਰਧਾਨ ਧਾਮੀ ਦੀ ਦੂਰਅੰਦੇਸ਼ੀ ਸੋਚ ਕਾਰਨ।
ਮੈਂ ਬੇਨਤੀ ਕਰਨੀ ਚਾਹੁੰਦਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਬਹੁਤ ਅਦਬ ਸਤਿਕਾਰ ਰਹਿਣਾ ਚਾਹੀਦਾ। ਮੇਰਾ ਖਿਆਲ ਹੈ ਇਕਤਾਲੀਵੀਂ ਸ਼ਹੀਦੀ ਵਰ੍ਹੇਗੰਢ ਤੇ ਪਹਿਲੀ ਵਾਰ ਪੰਥ ਨੇ ਬੜਾ ਸ਼ਾਂਤੀ ਨਾਲ ਸ਼ਹੀਦਾਂ ਦੀ ਯਾਦ ਵਿੱਚ ਇਹ ਸਮਾਗਮ ਸੰਪੂਰਨ ਕੀਤਾ। ਇਹਦੇ ਲਈ ਜਿੱਥੇ ਮੈਂ ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸ਼ੁਕਰਾਨਾ ਕਰਦਾ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਣਯੋਗ ਸਰਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਨੇ ਬੜੀ ਸਿਆਣਪ ਨਾਲ, ਬੜੀ ਸਹਿਣਸ਼ੀਲਤਾ ਦੇ ਨਾਲ ਔਰ ਬੜੀ ਦੂਰ ਅੰਦੇਸ਼ੀ ਦੇ ਨਾਲ ਇਹ ਸਾਰਾ ਟਕਰਾਅ ਜਿਹੜਾ ਰੋਕਿਆ, ਇਸ ਨੂੰ ਟਾਲਿਆ, ਇਸ ਲਈ ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ।
ਸ਼੍ਰੀ ਦਰਬਾਰ ਸਾਹਿਬ ਵਿੱਚ Ghallughara ਦਿਵਸ ਸ਼ਾਂਤੀ ਨਾਲ ਨੇਪਰੇ ਚੜ੍ਹਿਆ। ਗੱਲ ਗੁਰੂ ਨਗਰੀ ਸ਼ਹਿਰ ਦੀ ਕੀਤੀ ਜਾਏ ਤਾਂ amritsar ਦੇ ਬਾਜ਼ਾਰ ਬੰਦ ਵਿਖੇ ਦਲ ਖਾਲਸਾ ਵੱਲੋਂ ਬਾਜ਼ਾਰ ਬੰਦ ਕਰਨ ਦਾ ਸੱਦਾ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਬਾਜ਼ਾਰਾਂ ਵਿੱਚ ਸਨਾਟਾ ਪਸਰਿਆ ਰਿਹਾ। ਬਰਸੀ ਦਾ ਸਮਾਗਮ ਸ਼ਾਂਤਮਈ ਹੋ ਨਿਬੜਿਆ। ਹੁਣ ਗੱਲ ਹੈ ਜਥੇਦਾਰ ਸਾਹਿਬਾਨ ਵੱਲੋਂ ਦਿੱਤੇ ਆਦੇਸ਼ਾਂ ਤੇ ਅਮਲ ਕਰਨ ਦੀ। ਲੋੜ ਹੈ ਇਕਜੁੱਟਤਾ ਦੀ, ਕਿਉਂਕਿ ਲੜਾਈ ਜਿੰਨੀ ਮਰਜ਼ੀ ਵੱਡੀ ਹੋਏ, ਜੇਕਰ ਏਕਾ ਹੈ ਤਾਂ ਜਿੱਤ ਹੋ ਹੀ ਜਾਂਦੀ ਹੈ। amritsar ਤੋਂ ਮਨਿੰਦਰ ਮੋਂਗਾ, PTC News.